ਖਬਰਾਂ ਦੇਖਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਹੋਰ ਤਾਜ਼ਾ ਅਪਡੇਟ ਦੇ ਲਈ ਜੁੜੇ ਰਹੋ parvasi news ਦੇ ਨਾਲ। U K Punjab News Bulletin ਦੇਖ ਰਹੇ ਸਾਰੇ ਸਰੋਤਿਆਂ ਦਾ ਸਵਾਗਤ ਹੈ। ਖਬਰਾਂ ਤੋਂ ਪਹਿਲਾਂ ਮੁੱਖ ਸੁਰਖੀਆਂ ਤੇ ਮਾਰਦੇ ਹਾਂ ਝਾਤ। ਯੂਕੇ ਸਰਕਾਰ ਦੀ ਅੰਤਰਰਾਸ਼ਟਰੀ ਸਿੱਖਿਆ ਨੀਤੀ 'ਚ ਵੱਡਾ ਬਦਲਾਵ, ਵਿਦੇਸ਼ੀ ਵਿਦਿਆਰਥੀ ਦੇ ਘਟਾਏ ਟੀਚੇ, ਸਿੱਖਿਆ ਨਿਰਯਾਤ ਉੱਤੇ ਜ਼ੋਰ, ਦੋ ਹਜ਼ਾਰ ਤੀਹ ਤੱਕ ਯੂਕੇ ਸਿੱਖਿਆ ਨਿਰਯਾਤ ਚਾਲੀ ਬਿਲੀਅਨ ਪਾਉਂਡ ਕਰਨ ਦਾ ਟੀਚਾ। ਯੂਕੇ ਨੌਕਰੀਆਂ 'ਚ ਵੱਡੀ ਕਮੀ, ਪੰਜ ਪੁਆਇੰਟ ਚਾਰ ਪ੍ਰਤੀਸ਼ਤ ਤੱਕ ਵਧੀ ਬੇਰੁਜ਼ਗਾਰੀ ਦਰ, ਬੈਂਕ ਆਫ ਇੰਗਲੈਂਡ ਵਿਆਜ ਦਰਾਂ ਵਿੱਚ ਕਟੌਤੀ ਕਰਨ ਦੀ ਸੰਭਾਵਨਾ। ਰਾਇਲ ਮਿੰਟ ਕੋਰਟ ਵਾਸੀਆਂ ਦੀ ਚੀਨ ਦੂਤਾਵਾਸ ਯੋਜਨਾ ਖਿਲਾਫ ਕਾਨੂੰਨੀ ਚੁਣੌਤੀ, ਚੀਨ ਦੇ ਸਥਾਨਕ ਫ੍ਰੀ ਹੋਲਡ ਉੱਤੇ ਨਿਵਾਸੀਆਂ ਨੂੰ ਬਾਹਰ ਕੱਢਣ ਦਾ ਡਰ, ਹਾਈ ਕੋਰਟ ਵਿੱਚ ਛੇ ਹਫ਼ਤੇ ਵਿੱਚ ਫੈਸਲਾ, ਚੁਣੌਤੀ ਦੇ ਲਈ ਮੌਕਾ। ਦੱਸਦੇ ਇੱਕ ਤਾਜ਼ਾ ਰਿਪੋਰਟ ਦੇ ਮੁਤਾਬਕ ਯੂਨਾਈਟਿਡ ਕਿੰਗਡਮ ਦੀ ਸਰਕਾਰ ਨੇ ਅੰਤਰਰਾਸ਼ਟਰੀ ਸਿੱਖਿਆ ਨੀਤੀ ਵਿੱਚ ਵੱਡਾ ਬਦਲਾਅ ਕਰਨ ਦਾ ਫੈਸਲਾ ਕੀਤਾ ਹੈ। ਯੂਕੇ ਦੇ ਮੰਤਰੀਆਂ ਨੇ ਹੁਣ ਦੇਸ਼ ਅੰਦਰ ਪੜ੍ਹਨ ਆਉਣ ਵਾਲੇ ਵਿਦੇਸ਼ੀ ਵਿਦਿਆਰਥੀਆਂ ਦੀ ਗਿਣਤੀ ਦੇ ਲਈ ਟੀਚੇ ਘਟਾ ਦਿੱਤੇ ਨੇ ਅਤੇ ਇਸ ਦੀ ਬਜਾਏ ਵਿਦੇਸ਼ਾਂ ਦੇ ਵਿੱਚ ਬ੍ਰਿਟਿਸ਼ ਸਿੱਖਿਆ ਦੇ ਵਿਸਥਾਰ ਉੱਤੇ ਧਿਆਨ ਕੇਂਦਰਿਤ ਕੀਤਾ ਹੈ। ਸਰਕਾਰ ਦਾ ਨਵਾਂ ਟੀਚਾ ਹੈ ਕਿ ਦੋ ਹਜ਼ਾਰ ਤੀਹ ਤੱਕ ਸਿੱਖਿਆ ਨਿਰਯਾਤ ਨੂੰ ਵਧਾ ਕੇ ਚਾਲੀ ਬਿਲੀਅਨ ਪਾਉਂਡ ਪ੍ਰਤੀ ਸਾਲ ਤੱਕ ਲਿਆਂਦਾ ਜਾਵੇ। ਇਹ ਨਵਾਂ ਲਕਸ਼ ਦੋ ਹਜ਼ਾਰ ਉੱਨੀ ਵਿੱਚ ਤੈਅ ਕੀਤੇ ਗਏ ਉਸ ਟੀਚੇ ਦੀ ਥਾਂ ਲਵੇਗਾ, ਜਿਸ ਅਧੀਨ ਯੂਕੇ ਕੈਂਪਸ ਦੇ ਵਿੱਚ ਹਰ ਸਾਲ ਛੇ ਲੱਖ ਅੰਤਰਰਾਸ਼ਟਰੀ ਵਿਦਿਆਰਥੀਆਂ ਨੂੰ ਦਾਖਲਾ ਦੇਣ ਦੀ ਯੋਜਨਾ ਸੀ। ਨਵੀਂ ਅੰਤਰਰਾਸ਼ਟਰੀ ਸਿੱਖਿਆ ਰਣਨੀਤੀ ਅਧੀਨ ਯੂਕੇ ਦੀਆਂ ਯੂਨੀਵਰਸਿਟੀਆਂ ਨੂੰ ਵਿਦੇਸ਼ਾਂ ਵਿੱਚ ਆਪਣੇ ਹੱਬ, ਕੈਂਪਸ ਅਤੇ ਸਾਂਝੇਦਾਰੀ ਖੋਲ੍ਹਣ ਦੇ ਲਈ ਪ੍ਰੋਤਸਾਹਿਤ ਕੀਤਾ ਜਾਵੇਗਾ, ਤਾਂ ਜੋ ਵਿਦਿਆਰਥੀ ਆਪਣੇ ਦੇਸ਼ ਦੇ ਨੇੜੇ ਹੀ ਯੂਕੇ ਦੀ ਸਿੱਖਿਆ ਪ੍ਰਾਪਤ ਕਰ ਸਕਣ। ਸਿੱਖਿਆ ਵਿਭਾਗ ਨੇ ਕਿਹਾ ਹੈ ਕਿ ਹੁਣ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਗਿਣਤੀ ਲਈ ਕੋਈ ਨਿਰਧਾਰਤ ਟੀਚਾ ਨਹੀਂ ਹੋਵੇਗਾ, ਸਗੋਂ ਨਵੇਂ ਗਲੋਬਲ ਬਾਜ਼ਾਰ ਦੇ ਵਿੱਚ ਫੈਲਾਅ ਨੂੰ ਸਮਰਥਨ ਦਿੱਤਾ ਜਾਵੇਗਾ। ਰਿਪੋਰਟ ਵਿੱਚ ਇਹ ਵੀ ਦਰਸਾਇਆ ਗਿਆ ਹੈ ਕਿ ਸਰਕਾਰ ਸਖਤ ਪਾਲਣਾ ਨਿਯਮ ਲਾਗੂ ਕਰੇਗੀ ਤਾਂ ਜੋ ਇਹ ਯਕੀਨੀ ਬਣਾਇਆ ਜਾ ਸਕੇ ਕਿ ਯੂਕੇ ਆਉਣ ਵਾਲੇ ਵਿਦੇਸ਼ੀ ਵਿਦਿਆਰਥੀ ਅਸਲੀ ਅਤੇ ਯੋਗ ਨੇ। ਜੇਕਰ ਕੋਈ ਯੂਨੀਵਰਸਿਟੀ ਇਹ ਮਾਪਦੰਡ ਪੂਰੇ ਕਰਨ ਦੇ ਵਿੱਚ ਅਸਫਲ ਰਹਿੰਦੀ ਹੈ ਤਾਂ ਉਸ ਨੂੰ ਭਰਤੀ ਸੀਮਾਵਾਂ ਜਾਂ ਇੱਥੋਂ ਤੱਕ ਕਿ ਆਪਣਾ ਲਾਇਸੈਂਸ ਵੀ ਗੁਆਉਣਾ ਪੈ ਸਕਦਾ ਹੈ। ਮੰਤਰੀਆਂ ਨੇ ਸਪਸ਼ਟ ਕੀਤਾ ਹੈ ਕਿ ਯੂਕੇ ਅੰਤਰਰਾਸ਼ਟਰੀ ਵਿਦਿਆਰਥੀਆਂ ਦਾ ਸਵਾਗਤ ਕਰਦਾ ਹੈ। ਇਸ ਦੇ ਨਾਲ ਹੀ ਦਸੰਬਰ ਦੇ ਵਿੱਚ ਇਹ ਪੁਸ਼ਟੀ ਵੀ ਕੀਤੀ ਗਈ ਸੀ ਕਿ ਯੂਕੇ ਦੋ ਹਜ਼ਾਰ ਸਤਾਈ ਦੇ ਵਿੱਚ ਯੂਰਪੀ ਯੂਨੀਅਨ ਦੇ ਇਰਾਸਮਸ ਪਲੱਸ ਪ੍ਰੋਗਰਾਮ ਦੇ ਵਿੱਚ ਮੁੜ ਸ਼ਾਮਲ ਹੋਵੇਗਾ। ਸਿੱਖਿਆ ਸਕੱਤਰ ਬ੍ਰਿਜੇਟ ਫਿਲਿਪਸਨ ਨੇ ਕਿਹਾ ਕਿ ਵਿਦੇਸ਼ਾਂ ਦੇ ਵਿੱਚ ਵਿਸਥਾਰ ਦੇ ਨਾਲ ਯੂਨੀਵਰਸਿਟੀਆਂ ਤੇ ਕਾਲਜ ਆਪਣੀ ਆਮਦਨ ਨੂੰ ਵਿਭਿੰਨ ਬਣਾ ਸਕਣਗੇ, ਵਿਸ਼ਵ ਪੱਧਰੀ ਭਾਈਵਾਲਾਂ ਨੂੰ ਮਜ਼ਬੂਤ ਕਰ ਸਕਣਗੇ ਤੇ ਲੱਖਾਂ ਵਿਦਿਆਰਥੀਆਂ ਨੂੰ ਉਹਨਾਂ ਦੇ ਘਰ ਦੇ ਨੇੜੇ ਹੀ ਉੱਚ ਗੁਣਵੱਤਾ ਵਾਲੀ ਯੂਕੇ ਸਿੱਖਿਆ ਮੁਹੱਈਆ ਕਰਵਾ ਸਕਣਗੇ। ਇਹ ਨਵੀਂ ਨੀਤੀ ਅਧਿਐਨ ਵੀਜ਼ਿਆਂ ਦੇ ਵਿੱਚ ਆ ਰਹੀ ਗਿਰਾਵਟ ਤੋਂ ਬਾਅਦ ਲਾਗੂ ਕੀਤੀ ਗਈ ਹੈ। ਜੂਨ ਦੋ ਹਜ਼ਾਰ ਪੱਚੀ ਨੂੰ ਖਤਮ ਹੋਏ ਸਾਲ ਦੌਰਾਨ ਚਾਰ ਲੱਖ ਇਕੱਤੀ ਹਜ਼ਾਰ ਤੋਂ ਵੱਧ ਸਪਾਂਸਰਡ ਅਧਿਐਨ ਵੀਜ਼ੇ ਜਾਰੀ ਕੀਤੇ ਗਏ, ਜੋ ਪਿਛਲੇ ਸਾਲ ਨਾਲੋਂ ਅਠਾਰਾਂ ਫੀਸਦੀ ਘੱਟ ਬਣਦੇ ਨੇ। ਇਸ ਤੋਂ ਇਲਾਵਾ ਸਰਕਾਰ ਨੇ ਹਰ ਅੰਤਰਰਾਸ਼ਟਰੀ ਵਿਦਿਆਰਥੀ ਤੋਂ ਪ੍ਰਤੀ ਸਾਲ ਨੌ ਸੌ ਪੱਚੀ ਪਾਉਂਡ ਦਾ ਨਵਾਂ ਟੈਕਸ ਵੀ ਲਾਗੂ ਕੀਤਾ ਹੈ। ਹਾਲਾਂਕਿ ਵੀਜ਼ੇ ਦੇ ਵਿੱਚ ਕਮੀ ਆਈ ਹੈ, ਪਰ ਯੂਕਾਸ ਦੇ ਅੰਕੜੇ ਮੁਤਾਬਕ ਦੋ ਹਜ਼ਾਰ ਪੱਚੀ ਦੇ ਵਿੱਚ ਅੰਤਰਰਾਸ਼ਟਰੀ ਅੰਡਰ ਗ੍ਰੈਜੂਏਟ ਅਰਜ਼ੀਆਂ ਵਿੱਚ ਦੋ ਪੁਆਇੰਟ ਦੋ ਫੀਸਦੀ ਵਾਧਾ ਦਰਜ ਕੀਤਾ ਗਿਆ।
ਖਾਸ ਕਰਕੇ ਚੀਨ ਤੋਂ ਆਉਣ ਵਾਲੀਆਂ ਅਰਜ਼ੀਆਂ ਦੇ ਵਿੱਚ ਰਿਕਾਰਡ ਵਾਧਾ ਦੇਖਿਆ ਗਿਆ ਹੈ। ਇਸ ਸਮੇਂ ਲਗਭਗ ਛੇ ਲੱਖ ਵੀਹ ਹਜ਼ਾਰ ਵਿਦਿਆਰਥੀ ਦੁਨੀਆ ਦੇ ਕਰੀਬ ਦੋ ਸੌ ਦੇਸ਼ਾਂ ਦੇ ਵਿੱਚ ਯੂਕੇ ਯੂਨੀਵਰਸਿਟੀਆਂ ਦੇ ਨਾਲ ਜੁੜੇ ਹੋਏ ਨੇ। ਇਸ ਦੇ ਨਾਲ ਹੀ ਵਿਦਿਆਰਥੀ ਆਗੂਆਂ ਨੇ ਕੈਂਪਸ ਜੀਵਨ ਉੱਤੇ ਪੈਣ ਵਾਲੇ ਪ੍ਰਭਾਵ ਨੂੰ ਲੈ ਕੇ ਚਿੰਤਾ ਜਤਾਈ ਹੈ। ਐਨ ਯੂ ਐਸ ਯੂਕੇ ਦੀ ਪ੍ਰਧਾਨ ਅਮੀਰਾ ਕੈਂਪਬੈਲ ਨੇ ਕਿਹਾ ਹੈ ਕਿ ਵਿਦਿਆਰਥੀ ਆਪਣੇ ਸਾਥੀਆਂ ਨਾਲ ਇੱਕੋ ਕੈਂਪਸ ਵਿੱਚ ਸਿੱਖਣਾ ਚਾਹੁੰਦੇ ਨੇ, ਨਾ ਕਿ ਵੱਖ-ਵੱਖ ਮਹਾਦੀਪਾਂ ਦੇ ਵਿੱਚ। ਉਹਨਾਂ ਨੇ ਵੀ ਜ਼ੋਰ ਦਿੱਤਾ ਕਿ ਜੇਕਰ ਯੂਕੇ ਦੀ ਸਿੱਖਿਆ ਵਿਦੇਸ਼ੀ ਕੈਂਪਸਾਂ ਤੱਕ ਫੈਲਾਈ ਜਾਂਦੀ ਹੈ, ਤਾਂ ਉੱਥੇ ਵੀ ਸਿੱਖਿਆ ਦੀ ਗੁਣਵੱਤਾ ਅਤੇ ਵਿਦਿਆਰਥੀ ਅਨੁਭਵ ਯੂਕੇ ਦੇ ਮਿਆਰਾਂ ਦੇ ਬਰਾਬਰ ਹੋਣਾ ਚਾਹੀਦਾ ਹੈ। ਯੂਕੇ ਤੋਂ ਆ ਰਹੀਆਂ ਤਾਜ਼ਾ ਅਧਿਕਾਰਤ ਜਾਣਕਾਰੀ ਮੁਤਾਬਕ ਦੇਸ਼ ਦੇ ਰੁਜ਼ਗਾਰ ਬਾਜ਼ਾਰ ਦੇ ਵਿੱਚ ਕਮਜ਼ੋਰੀ ਦੇ ਸਪਸ਼ਟ ਸੰਕੇਤ ਨਜ਼ਰ ਆ ਰਹੇ ਨੇ। ਖਾਸ ਕਰਕੇ ਦੁਕਾਨਾਂ, ਰੈਸਟੋਰੈਂਟਾਂ, ਬਾਰਾਂ ਤੇ ਹੋਟਲਾਂ ਵਰਗੇ ਪ੍ਰਚੁਰ ਅਤੇ ਪ੍ਰਾਹੁਣਚਾਰੀ ਖੇਤਰ ਦੇ ਵਿੱਚ ਨੌਕਰੀਆਂ ਦੀ ਗਿਣਤੀ ਵਿੱਚ ਵੱਡੀ ਕਮੀ ਦਰਜ ਕੀਤੀ ਗਈ ਹੈ। ਆਫਿਸ ਫਾਰ ਨੈਸ਼ਨਲ ਸਟੈਟਿਸਟਿਕਸ ਯਾਨੀ ਕਿ O N S ਦੇ ਅੰਕੜਿਆਂ ਅਨੁਸਾਰ ਦਸੰਬਰ ਮਹੀਨੇ ਦੇ ਵਿੱਚ ਤਨਖਾਹ ਉੱਤੇ ਨੌਕਰੀ ਕਰਨ ਵਾਲੇ ਲੋਕਾਂ ਦੀ ਗਿਣਤੀ ਪਿਛਲੇ ਮਹੀਨੇ ਨਾਲੋਂ ਤਰਤਾਲੀ ਹਜ਼ਾਰ ਘਟ ਗਈ ਹੈ, ਜੋ ਨਵੰਬਰ ਦੋ ਹਜ਼ਾਰ ਵੀਹ ਤੋਂ ਬਾਅਦ ਸਭ ਤੋਂ ਵੱਡੀ ਮਾਸਿਕ ਗਿਰਾਵਟ ਮੰਨੀ ਜਾ ਰਹੀ ਹੈ। ਇਸ ਨਾਲ ਹੀ ਬੇਰੁਜ਼ਗਾਰੀ ਦੀ ਦਰ ਵੀ ਵਧੀ ਹੈ। ਨਵੰਬਰ ਦੇ ਅੰਤ ਤੱਕ ਤਿੰਨ ਮਹੀਨਿਆਂ ਦੇ ਲਈ ਬੇਰੁਜ਼ਗਾਰੀ ਦਰ ਪੰਜ ਪੁਆਇੰਟ ਇੱਕ ਫੀਸਦੀ ਰਹੀ ਹੈ, ਜੋ ਕਿ ਇੱਕ ਸਾਲ ਪਹਿਲਾਂ ਚਾਰ ਪੁਆਇੰਟ ਚਾਰ ਫੀਸਦੀ ਸੀ। ਕੇਵਲ ਨਵੰਬਰ ਮਹੀਨੇ ਦੀ ਬੇਰੁਜ਼ਗਾਰੀ ਦਰ ਪੰਜ ਪੁਆਇੰਟ ਚਾਰ ਫੀਸਦੀ ਤੱਕ ਪਹੁੰਚ ਗਈ ਹੈ, ਜੋ ਪਿਛਲੇ ਪੰਜ ਸਾਲਾਂ ਵਿੱਚ ਸਭ ਤੋਂ ਉੱਚੇ ਪੱਧਰਾਂ ਵਿੱਚੋਂ ਇੱਕ ਹੈ। ਤਨਖਾਹ ਦੇ ਮਾਮਲੇ ਦੇ ਵਿੱਚ ਵੀ ਚਿੰਤਾਜਨਕ ਤਸਵੀਰ ਸਾਹਮਣੇ ਆਈ ਹੈ। ਨਿੱਜੀ ਖੇਤਰ ਦੇ ਵਿੱਚ ਤਨਖਾਹਾਂ ਦਾ ਵਾਧਾ ਪਿਛਲੇ ਪੰਜ ਸਾਲਾਂ ਦੇ ਵਿੱਚ ਸਭ ਤੋਂ ਹੌਲੀ ਗਤੀ ਦੇ ਨਾਲ ਹੋਇਆ ਤੇ ਬੋਨਸ ਤੋਂ ਬਿਨਾਂ ਤਨਖਾਹ ਵਾਧਾ ਚਾਰ ਪੁਆਇੰਟ ਛੇ ਫੀਸਦੀ ਤੋਂ ਘਟ ਕੇ ਚਾਰ ਪੁਆਇੰਟ ਪੰਜ ਫੀਸਦੀ ਹੋ ਗਿਆ, ਜਦਕਿ ਬੋਨਸ ਸਮੇਤ ਇਹ ਦਰ ਚਾਰ ਪੁਆਇੰਟ ਸੱਤ ਫੀਸਦੀ ਰਹੀ। ਇਹ ਅੰਕੜੇ ਅਰਥਸ਼ਾਸਤਰੀਆਂ ਦੀਆਂ ਭਵਿੱਖਬਾਣੀਆਂ ਦੇ ਅਨੁਕੂਲ ਨੇ। ਚਾਂਸਲਰ ਰੇਚਲ ਰੀਵਜ਼ ਨੂੰ ਨਵੰਬਰ ਦੇ ਵਿੱਚ ਪੇਸ਼ ਕੀਤੇ ਗਏ ਬਜਟ ਕਾਰਨ ਮਾਲਕਾਂ ਦੇ ਵੱਲੋਂ ਆਲੋਚਨਾ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਬਜਟ ਦੇ ਵਿੱਚ ਜੀਵਨ ਯਾਪਨ ਦੀ ਲਾਗਤ ਘਟਾਉਣ ਅਤੇ ਸਰਕਾਰੀ ਵਿੱਤ ਸੰਭਾਲਣ ਦੇ ਲਈ ਛੱਬੀ ਬਿਲੀਅਨ ਪਾਉਂਡ ਦੇ ਟੈਕਸ ਵਾਧੇ ਦਾ ਐਲਾਨ ਕੀਤਾ ਗਿਆ ਸੀਗਾ। ਖਾਸ ਕਰਕੇ ਪਰਚੂਨ ਅਤੇ ਪ੍ਰਾਹੁਣਚਾਰੀ ਖੇਤਰ ਦੀਆਂ ਕੰਪਨੀਆਂ ਦੇ ਵਪਾਰਕ ਦਰਾਂ ਦੇ ਵਿੱਚ ਬਦਲਾਅ ਨੂੰ ਲੈ ਕੇ ਚਿੰਤਾ ਜ਼ਾਹਰ ਕੀਤੀ ਹੈ, ਜਿਸ ਦਾ ਸਭ ਤੋਂ ਵੱਡਾ ਅਸਰ ਪੱਬਾਂ ਉੱਤੇ ਪਿਆ ਹੈ। ਹਾਲਾਂਕਿ ਸਰਕਾਰ ਦੇ ਵੱਲੋਂ ਪੱਬਾਂ ਦੇ ਲਈ ਵਪਾਰਕ ਦਰਾਂ ਵਿੱਚ ਰਾਹਤ ਦੇਣ ਵਾਲੇ ਸਹਾਇਤਾ ਪੈਕੇਜ ਉੱਤੇ ਕੰਮ ਕੀਤਾ ਜਾ ਰਿਹਾ ਹੈ, ਕਿਉਂਕਿ ਅਗਲੇ ਤਿੰਨ ਸਾਲਾਂ ਵਿੱਚ ਉਹਨਾਂ ਦੀਆਂ ਦਰਾਂ ਔਸਤਨ ਛਿਹੱਤਰ ਫੀਸਦੀ ਵਧਣ ਦੀ ਸੰਭਾਵਨਾ ਹੈ। O N S ਦੀ ਆਰਥਿਕ ਅੰਕੜੇ ਦੀ ਨਿਰਦੇਸ਼ਕ ਲੀਜ਼ ਮੈਕਕੋਨ ਨੇ ਕਿਹਾ ਹੈ ਕਿ ਨੌਕਰੀਆਂ ਵਿੱਚ ਆ ਰਹੀ ਕਮੀ ਮੁੱਖ ਤੌਰ ਉੱਤੇ ਪਰਚੂਨ ਅਤੇ ਪ੍ਰਾਹੁਣਚਾਰੀ ਖੇਤਰ ਦੇ ਵਿੱਚ ਕੇਂਦਰਿਤ ਹੈ, ਜੋ ਕਿ ਕਮਜ਼ੋਰ ਭਰਤੀ ਪ੍ਰਕਿਰਿਆ ਉੱਤੇ ਦਰਸਾਉਂਦੀ ਹੈ। ਦੂਜੇ ਪਾਸੇ ਕੁਝ ਅਰਥਸ਼ਾਸਤਰੀਆਂ ਦਾ ਕਹਿਣਾ ਹੈ ਕਿ ਵਧੇਰੇ ਲੋਕ ਕਾਰਜਬਲ ਦੇ ਵਿੱਚ ਸ਼ਾਮਲ ਹੋ ਰਹੇ ਨੇ, ਜੋ ਲੰਬੇ ਸਮੇਂ ਦੇ ਲਈ ਅਰਥ ਵਿਵਸਥਾ ਦੇ ਲਈ ਸਕਾਰਾਤਮਕ ਸੰਕੇਤ ਹੋ ਸਕਦਾ ਹੈ। ਭਾਵੇਂ ਬਿਮਾਰੀ ਦੇ ਨਾਲ ਜੁੜੀ ਅਕਿਰਿਆਸ਼ੀਲਤਾ ਅਜੇ ਵੀ ਉੱਚ ਪੱਧਰ ਉੱਤੇ ਹੈ ਤੇ ਸ਼ਹਿਰ ਦੇ ਅਰਥਸ਼ਾਸਤਰੀਆਂ ਨੂੰ ਉਮੀਦ ਹੈ ਕਿ ਨੌਕਰੀਆਂ ਤੇ ਮਹਿੰਗਾਈਆਂ ਦੇ ਕਮਜ਼ੋਰ ਦ੍ਰਿਸ਼ਟੀਕੋਣ ਨੂੰ ਵੇਖਦੇ ਹੋਏ ਬੈਂਕ ਆਫ ਇੰਗਲੈਂਡ ਇਸ ਸਾਲ ਵਿਆਜ ਦਰਾਂ ਦੇ ਵਿੱਚ ਘੱਟੋ-ਘੱਟ ਦੋ ਵਾਰ ਕਟੌਤੀ ਕਰ ਸਕਦਾ ਹੈ। ਅਖੀਰ ਦੇ ਵਿੱਚ ਵਰਕ ਅਤੇ ਪੈਨਸ਼ਨ ਸਕੱਤਰ ਪੈਟ ਮੈਕਫੈਡਨ ਨੇ ਕਿਹਾ ਕਿ ਭਾਵੇਂ ਪਿਛਲੇ ਸਾਲ ਦੇ ਮੁਕਾਬਲੇ ਅੱਧੇ ਮਿਲੀਅਨ ਤੋਂ ਵੱਧ ਲੋਕਾਂ ਨੂੰ ਨੌਕਰੀ ਮਿਲੀ ਹੈ, ਪਰ ਨੌਜਵਾਨਾਂ ਲਈ ਹੋਰ ਮੌਕੇ ਪੈਦਾ ਕਰਨ ਲਈ ਹਜੇ ਵੀ ਕਾਫੀ ਕੁਝ ਕਰਨ ਦੀ ਲੋੜ ਹੈ।
ਰਾਇਲ ਮਿੰਟ ਕੋਰਟ ਦੇ ਨਿਵਾਸੀਆਂ ਨੇ ਸਥਾਨਕ ਸਰਕਾਰ ਦੀ ਯੋਜਨਾ ਨੂੰ ਚੁਣੌਤੀ ਦੇਣ ਦੀ ਤਿਆਰੀ ਕਰ ਲਈ ਹੈ। ਉਹ ਕਾਨੂੰਨੀ ਕਾਰਵਾਈ ਹਫ਼ਤੇ ਦੇ ਅੰਦਰ ਸ਼ੁਰੂ ਕਰਨਗੇ। ਜੇਕਰ ਸਟੀਵ ਰੀਡ ਮੰਗਲਵਾਰ ਨੂੰ ਟਾਵਰ ਆਫ ਲੰਡਨ ਦੇ ਨੇੜੇ ਇੱਕ ਵੱਡਾ ਚੀਨੀ ਦੂਤਾਵਾਸ ਬਣਾਉਣ ਦੇ ਲਈ ਮਨਜ਼ੂਰੀ ਦੇ ਦਿੰਦੇ ਨੇ, ਤਾਂ ਸਥਾਨਕ Royal Mint Court Residents Association ਦੇ ਖਜ਼ਾਨਚੀ ਮਾਰਕ ਨਾਈਗੇਟ ਨੇ ਦੱਸਿਆ ਕਿ ਨੇੜੇ ਰਹਿਣ ਵਾਲੇ ਲੋਕ ਇਸ ਵਿਕਾਸ ਬਾਰੇ ਚਿੰਤਤ ਨੇ। ਉਹ ਕਹਿੰਦੇ ਨੇ ਕਿ ਲੋਕਾਂ ਨੂੰ ਇੱਕ ਸੁਤੰਤਰ ਪ੍ਰਕਿਰਿਆ ਦੇ ਵਿੱਚ ਸਰਕਾਰੀ ਦਖਲਅੰਦਾਜ਼ੀ ਦਾ ਸਾਹਮਣਾ ਹੋ ਸਕਦਾ ਹੈ। ਇਸ ਸਮੂਹ ਨੇ ਆਪਣੀ ਕਾਨੂੰਨੀ ਲੜਾਈ ਦੇ ਲਈ ਲਗਭਗ ਸੈਂਤੀ ਹਜ਼ਾਰ ਪੌਂਡ ਇਕੱਠੇ ਕੀਤੇ ਨੇ, ਜੋ ਕਿ ਕੁੱਲ ਲੋੜੀਂਦੇ ਇੱਕ ਲੱਖ ਪੰਤਾਲੀ ਹਜ਼ਾਰ ਪੌਂਡ ਦਾ ਹਿੱਸਾ ਹੈ। ਨਾਈਗੇਟ ਨੇ ਕਿਹਾ ਕਿ ਹੋਰ ਲੋਕ ਵੀ ਵਾਅਦਾ ਕਰ ਰਹੇ ਨੇ ਕਿ ਜੇ ਜ਼ਰੂਰਤ ਪਈ ਤਾਂ ਉਹ ਹੋਰ ਦਾਨ ਦੇਣਗੇ। ਚੀਨ ਦੇ ਕੋਲ ਇਸ ਸਾਈਟ ਦੇ ਨੇੜੇ ਹੀ ਕੁਝ ਰਿਹਾਇਸ਼ੀ ਜਾਇਦਾਦਾਂ ਦੇ ਫ੍ਰੀਹੋਲਡ ਨੇ ਤੇ ਨਾਈਗੇਟ ਅਤੇ ਹੋਰ ਰਹਿਣ ਵਾਲੇ ਲੋਕ ਡਰਦੇ ਨੇ ਕਿ ਇਹ ਵਿਕਾਸ ਅੱਗੇ ਵਧਿਆ ਤਾਂ ਉਹਨਾਂ ਨੂੰ ਰਿਹਾਇਸ਼ ਤੋਂ ਬਾਹਰ ਕੱਢ ਦਿੱਤਾ ਜਾ ਸਕਦਾ ਹੈ। ਉਹ ਕਹਿੰਦੇ ਨੇ, ਅਸੀਂ ਦੋ ਸੌ ਤੀਹ ਫਲੈਟਾਂ ਉੱਤੇ ਨਜ਼ਰ ਰੱਖਾਂਗੇ ਜੇ ਦੂਤਾਵਾਸ ਦੇ ਸਟਾਫ ਅਤੇ ਮਹਿਮਾਨਾਂ ਦੇ ਲਈ ਬਣਾਏ ਜਾਣਗੇ, ਉਹ ਸਾਨੂੰ ਇੱਥੇ ਨਹੀਂ ਚਾਹੁਣਗੇ। ਹਾਈ ਕੋਰਟ ਦੇ ਵਿੱਚ ਚੁਣੌਤੀ ਦੇਣ ਦੇ ਲਈ ਸਿਰਫ ਛੇ ਹਫ਼ਤੇ ਨੇ। ਇਸ ਦੌਰਾਨ ਕਾਨੂੰਨੀ ਕਾਰਵਾਈ ਮਹੀਨਿਆਂ ਜਾਂ ਸਾਲਾਂ ਤੱਕ ਖਿੱਚ ਸਕਦੀ ਹੈ ਅਤੇ ਇਹ ਸਮਾਂ ਉਸ ਵੇਲੇ ਵੀ ਆਇਆ ਜਦੋਂ ਕੀਰ ਸਟਾਰਮਰ ਬੀਜਿੰਗ ਯਾਤਰਾ ਕਰਨਗੇ, ਜੋ ਅੱਠ ਸਾਲਾਂ ਦੇ ਵਿੱਚ ਪਹਿਲੀ ਵਾਰ ਕਿਸੇ ਬ੍ਰਿਟਿਸ਼ ਪ੍ਰਧਾਨ ਮੰਤਰੀ ਦੀ ਯਾਤਰਾ ਹੈ। ਇਹ ਮਾਮਲਾ ਦੋ ਹਜ਼ਾਰ ਅਠਾਰਾਂ ਤੱਕ ਵਾਪਸ ਜਾਂਦਾ ਹੈ, ਜਦੋਂ ਬੋਰਿਸ ਜੌਨਸਨ ਵਿਦੇਸ਼ ਸਕੱਤਰ ਸੀ। ਉਸ ਸਮੇਂ ਉਸਨੇ ਚੀਨੀ ਰਾਜਦੂਤ ਨੂੰ ਪੱਤਰ ਭੇਜਿਆ ਸੀ, ਜਿਸ ਦੇ ਵਿੱਚ ਉਹ ਰਾਇਲ ਮਿੰਟ ਕੋਰਟ ਨੂੰ ਡਿਪਲੋਮੈਟਿਕ ਸਥਾਨ ਦੇ ਵਜੋਂ ਮੰਨਣ ਉੱਤੇ ਸਹਿਮਤ ਸੀ, ਪਰ ਪਿਛਲੇ ਹਫ਼ਤੇ ਵਿਦੇਸ਼ ਦਫ਼ਤਰ ਨੇ ਸਪਸ਼ਟ ਕੀਤਾ ਕਿ ਕੋਈ ਵੀ ਮਨਜ਼ੂਰੀ ਰਾਜਦੂਤ ਦੁਆਰਾ ਲਿਆਏ ਜਾਣ ਵਾਲੇ ਯੋਜਨਾਬੰਦੀ ਪ੍ਰਸਤਾਵ ਤੋਂ ਸੰਬੰਧਿਤ ਹੋਵੇਗੀ। Inter Parliamentary Alliance on China ਦੇ ਸਹਿ ਚੇਅਰਪਰਸਨ ਇਆਨ ਡੰਕਨ ਸਮਿਥ ਨੇ ਵੀ ਇਸ ਪ੍ਰਕਿਰਿਆ ਨੂੰ ਅਣਉਚਿਤ ਕਰਾਰ ਦਿੱਤਾ ਹੈ। ਉਹ ਕਹਿੰਦੇ ਨੇ ਕਿ ਸੂਚਨਾ ਸਪਸ਼ਟ ਨਹੀਂ ਸੀ ਅਤੇ ਜੌਨਸਨ ਦੇ ਪੱਤਰ ਤੋਂ ਚੀਨ ਨੂੰ ਇਸ ਦਿਸ਼ਾ ਦਾ ਸੰਕੇਤ ਮਿਲ ਸਕਦਾ ਸੀ ਕਿ ਵਿਕਾਸ ਨੂੰ ਮਨਜ਼ੂਰੀ ਮਿਲ ਜਾਵੇਗੀ। ਚੀਨ ਦੀ ਪਹਿਲਾਂ ਦੀ ਯੋਜਨਾ ਦੋ ਹਜ਼ਾਰ ਬਾਈ ਦੇ ਵਿੱਚ ਸਥਾਨਕ ਕੌਂਸਲ ਦੁਆਰਾ ਰੱਦ ਕੀਤੀ ਗਈ ਸੀ ਤੇ ਦੋ ਹਜ਼ਾਰ ਚੌਵੀ ਦੇ ਵਿੱਚ ਦੁਬਾਰਾ ਜਮ੍ਹਾਂ ਹੋਈ ਅਤੇ ਉਸੇ ਸਾਲ ਸਟੀਵ ਰੀਡ ਨੇ ਇਸ ਮਾਮਲੇ ਉੱਤੇ ਫੈਸਲਾ ਲਿਆ। ਵਿਕਾਸ ਨੂੰ ਮਨਜ਼ੂਰੀ ਦੇਣ ਬਾਰੇ ਆਲੋਚਕਾਂ ਨੇ ਸੁਰੱਖਿਆ ਜੋਖਮ ਦੀ ਵੀ ਚਿੰਤਾ ਜਤਾਈ ਹੈ। ਨਵੀਂ ਸਾਈਟ ਹਾਈ ਸਪੀਡ ਡੇਟਾ ਕੇਬਲਾਂ ਦੇ ਨੇੜੇ ਹੈ, ਪਰ ਐਮ ਆਈ ਫਾਈਵ ਨੇ ਇਸ ਨੂੰ ਅਸਧਾਰਨ ਜੋਖਮ ਨਹੀਂ ਮੰਨਿਆ। ਕੁਝ ਅਧਿਕਾਰੀਆਂ ਦਾ ਦਾਅਵਾ ਹੈ ਕਿ ਚੀਨ ਦੀਆਂ ਮੌਜੂਦਾ ਸੱਤ ਸਾਈਟਾਂ ਨੂੰ ਜੋੜਨ ਨਾਲ ਮੇਜ਼ਬਾਨ ਦੇਸ਼ ਦੇ ਲਈ ਵੱਡੇ ਫਾਇਦੇ ਹੋ ਸਕਦੇ ਨੇ।